ਤੇ ਅੰਮ੍ਰਿਤਸਰ ਪਹੁੰਚਣ ਤੋਂ ਪਹਿਲਾਂ ਜਲੰਧਰ ਪਹੁੰਚੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਨੂੰ ਇੱਕ ਜ਼ੋਰਦਾਰ ਝਟਕਾ ਦਿੱਤਾ ਹੈ। ਤੇ ਜਲੰਧਰ ਤੋਂ ਕਾਂਗਰਸ ਦੇ ਦਿੱਗਜ ਨੇਤਾ Seth Satpal Mall ਨੇ ਕਾਂਗਰਸ ਦਾ ਸਾਥ ਛੱਡ ਅਕਾਲੀ ਦਲ ਦਾ ਪੱਲਾ ਫੜ ਲਿਆ। ਸੁਖਬੀਰ ਬਾਦਲ ਵੱਲੋਂ ਮੱਲ ਦਾ ਪਾਰਟੀ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੀ ਹਾਜ਼ਰ ਰਹੇ। ਸੁਖਬੀਰ ਬਾਦਲ ਵੱਲੋਂ ਇਸ ਮੌਕੇ ਅਕਾਲੀ ਦਲ ਦੇ ਉਮੀਦਵਾਰਾਂ ਦੀ ਸੂਚੀ ਪੰਦਰਾਂ ਦਿਨਾਂ 'ਚ ਜਾਰੀ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਦੇ ਵਪਾਰੀਆਂ ਲਈ ਜਾਰੀ ਕੀਤੇ ਚੋਣ ਮੈਨੀਫੈਸਟੋ ਤੇ ਵੀ ਨਿਸ਼ਾਨੇ ਸਾਧੇ।
ਦੁਆਬੇ 'ਚ ਬੜੀ ਵਧੀਆ ਸ਼ਖਸੀਅਤ ਅੱਜ ਉਹਨਾਂ ਅਕਾਲੀ ਦਲ ਸ਼ਾਮਿਲ ਹੋਏ ਹੈ। ਇਹਨਾਂ ਦੇ ਆਉਣ ਨਾਲ ਅਕਾਲੀ ਦਲ ਨੂੰ ਬਹੁਤ ਵੱਡੀ ਸਟਰੈਂਥ ਦੁਆਬੇ 'ਚ ਮਿਲਣੀ ਹੈ। ਅਗਲੇ ਪੰਦਰਾਂ ਵੀਹ ਦਿਨਾਂ 'ਚ ਪਾਰਟੀ ਕਰੂਗੀ ਪੂਰੇ ਪੰਜਾਬ 'ਚ।
ਤੁਹਾਡੀ ਸਲਾਹ ਉਮੀਦਵਾਰਾਂ ਦੀ ਲਿਸਟ
ਤੁਹਾਡੀ ਜਿੱਤੇ ਕਹੋਗੇ। ਕੇਜਰੀਵਾਲ ਦਾ ਮੈਨੀਫੈਸਟੋ, ਮੈਂ ਕਹਿੰਦਾ ਕੇਜਰੀਵਾਲ ਨੇ ਕੱਲ ਮੈਨੀਫੈਸਟੋ ਕੱਢਿਆ। ਇੱਕ ਮਿੰਟ ਜੀ। ਉਹਨੇ ਕਿਹਾ, ਮੈਂ ਇਹ ਤੋਂ ਵਧੀਆ ਬੇਵਕੂਫ ਬੰਦਾ ਮੈਂ ਦੇਖਿਆ ਨਹੀਂ ਕਿਤੇ। ਮਤਲਬ ਉਹਨੇ ਪੜ੍ਹਿਆ ਵੀ ਨਹੀਂ ਹੋਣਾ ਕਿਹੜਾ ਲਿਖਿਆ ਹੈ। ਕਹਿੰਦਾ ਮੈਂ ਵੈਟ ਰਿਡਿਊਸ ਕਰੂੰਗਾ। ਤਿੰਨ ਮਹੀਨੇ ਜੀਐਸਟੀ ਆ ਰਹੀ ਹੈ, which is all India. How could there be no V A T? ਕਹਿੰਦਾ ਜੀ ਮੈਂ ਬਿਜਲੀ ਸਸਤੀ ਕਰੂੰਗਾ। ਭਾਈ ਸਾਹਿਬ, ਤੁਸੀਂ ਪਹਿਲੇ ਬਿਜਲੀ ਆਪਣੇ ਦਿੱਲੀ ਦੀ ਸਸਤੀ ਕਰਕੇ ਦੇਖੋ। We are the cheapest in power.